ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਤੇ ਮੈਂ ਇੱਥੇ ਮੋਟਰ ਬੰਦ ਕਰਨ ਆਇਆ ਸੀਗਾ ਤੇ ਮੈਨੂੰ ਦੋ ਕੁ ਚੀਜ਼ਾਂ ਜਿਹੜੀਆਂ sukoon ਵਾਲੀਆਂ ਮਿਲੀਆਂ ਤੇ ਮੈਂ ਉਹ ਤੁਹਾਨੂੰ ਦਿਖਾਉਣ ਲੱਗਿਆ। ਤੇ ਇੱਕ ਆਹ ਦੇਖੋ, ਸਾਹਮਣੇ ਜਿਹੜਾ ਸੂਰਜ ਆ ਡੁੱਬਦਾ ਹੋਇਆ, ਲਾਲ ਹੋਇਆ ਹੋਇਆ, ਸ਼ਾਮ ਦਾ ਟਾਈਮ ਆ। ਆਹ ਦੇਖੋ, ਲਾਲ ਸੂਰਜ ਹੋਇਆ ਹੋਇਆ, ਬਹੁਤ ਸੋਹਣਾ ਲੱਗਦਾ। ਦੇਖੋ, ਆਹ ਵੇਖੋ, ਬਹੁਤ ਸੋਹਣਾ ਲੱਗ ਰਿਹਾ ਸੂਰਜ ਇਸ ਟਾਈਮ। ਤੇ 5 ਵੱਜ ਗਏ। ਮੈਂ ਇੱਧਰ ਨਾ, ਸਾਡਾ ਗਰਾਊਂਡ ਆ ਸਕੂਲ ਦਾ, ਤੇ ਰੌਲਾ ਜਿਹਾ ਸੁਣਿਆ ਸੀ ਕਾਫੀ। ਮੈਂ ਕਿਹਾ ਚਲੋ ਗੇੜਾ ਮਾਰ ਲੈਂਦਾ, ਮੋਟਰ ਬੰਦ ਕਰਨ ਆਇਆ ਸੀਗਾ। ਤਾਂ ਮੈਨੂੰ ਜਿਹੜਾ ਸੂਰਜ ਆ ਬਹੁਤ ਸੋਹਣਾ ਲੱਗ ਰਿਹਾ ਸੀ ਡੁੱਬਦਾ ਹੋਇਆ। ਮੈਂ ਤਾਂ ਆਹ ਵੇਖੋ, ਲਾਲ ਹੋਇਆ, ਬਹੁਤ ਸੋਹਣਾ। ਹਲੋ ਜੀ, ਤੇ ਜਿਹੜੀ ਚੀਜ਼ ਜ਼ਿਆਦਾ ਦਿਖਾਣੀ ਸੀਗੀ ਤੁਹਾਨੂੰ, ਜਿਹਦਾ ਮੈਂ ਰੌਲਾ ਸੁਣ ਕੇ ਆਇਆ ਇਸ ਸਾਈਡ, ਉਹ ਦਿਖਾਊਂਗਾ ਤੁਹਾਨੂੰ। ਮੈਨੂੰ ਤਾਂ sukoon ਮਿਲਿਆ ਇਹਨੂੰ ਦੇਖ ਕੇ, ਬਹੁਤ ਸੋਹਣਾ, ਸ਼ਾਇਦ ਤੁਹਾਨੂੰ ਵੀ ਮਿਲੇ। ਤੇ ਮੈਂ ਤਾਂ ਹੁਣ ਵੇਖ ਪਾ ਰਿਹਾ ਨਾ, ਤੇ ਤਾਂ ਕਰਕੇ ਮੈਨੂੰ ਬਹੁਤ ਸੋਹਣਾ ਲੱਗ ਰਿਹਾ, ਬਹੁਤ ਚੰਗਾ ਲੱਗ ਰਿਹਾ। ਤੁਸੀਂ ਦੇਖ ਸਕਦੇ ਹੋ। ਆਹ ਲਓ ਦੇਖੋ, ਆਹ ਦੇਖੋ, ਆਹ ਜਾਨਵਰਾਂ ਨੇ ਬਹੁਤ ਜ਼ਿਆਦਾ ਰੌਲਾ ਪਾ ਰੱਖਿਆ। ਦੇਖੋ ਕਿੰਨੇ ਜਾਨਵਰ ਨੇ, ਚੀਂ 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 ਕਰ ਰੱਖੀ ਇਹਨਾਂ ਨੇ। ਆਵਾਜ਼ ਆ ਜਿਹੜੀ ਉਹ ਬਹੁਤ ਦੂਰ ਤੱਕ ਸੁਣ ਰਹੀ ਸੀ ਮੈਨੂੰ। ਆਹ ਦੇਖੋ ਕਿੰਨੇ ਜਾਨਵਰ ਬੈਠੇ ਗਰਾਊਂਡ ਦੇ ਵਿੱਚ। ਬਹੁਤ ਸੋਹਣਾ ਲੱਗਦਾ ਜਦੋਂ ਇੰਨੇ ਜਾਨਵਰ ਬੈਠੇ ਹੋਣ ਤੇ ਚੀਂ ਚੀਂ ਦੀ ਆਵਾਜ਼ ਆਉਂਦੀ ਹੋਵੇ। ਆਹ ਵੇਖੋ, ਤੇ ਚਾਰ ਚੰਦ ਲਾ ਰੱਖੇ ਆਹ ਝੰਡਿਆਂ ਨੇ। ਦੇਖੋ, ਰੰਗ ਬਰੰਗੇ ਝੰਡੇ, ਸੂਰਜ ਡੁੱਬਦਾ ਹੋਇਆ, ਬਹੁਤ ਸੋਹਣਾ ਵਿਊ। ਆਹ ਵੇਖੋ ਤੁਸੀਂ, ਆਹ ਜਾਨਵਰ ਬਹੁਤ ਸੋਹਣੇ, ਦੇਖੋ ਕਿਵੇਂ ਉੱਡ ਰਹੇ ਤੇ ਕਿਵੇਂ ਬੈਠੇ ਨੇ ਸ਼ਾਮ ਟਾਈਮ। ਤੇ ਸਾਹਮਣੇ ਗੁਰੂ ਘਰ, ਨਿਸ਼ਾਨ ਸਾਹਿਬ ਝੂਲਦਾ ਹੋਇਆ, ਦੇਖੋ ਤੁਸੀਂ। ਬਹੁਤ ਸੋਹਣੇ ਪੰਛੀ ਆ। ਜੇ ਮੈਂ ਪੰਛੀਆਂ ਕੋਲ ਜਾਵਾਂਗਾ ਤਾਂ ਸ਼ਾਇਦ ਇਹ ਉੱਡ ਜਾਣ। ਕੋਸ਼ਿਸ਼ ਕਰਦਾ ਕੋਲ ਜਾਣ ਦੀ। ਬਹੁਤ ਸੋਹਣੇ ਆ, ਦੇਖੋ ਉਹ ਉੱਡਦੇ ਪਏ, ਉਹ ਕਿੰਨੇ, ਦੇਖੋ। ਆਹ ਵੇਖੋ। ਬਹੁਤ ਪਿਆਰੇ ਲੱਗ ਰਹੇ ਆ। ਇਹਨਾਂ ਦੀ ਚੀਂ ਚੀਂ ਬਹੁਤ ਸੋਹਣੀ ਲੱਗ ਰਹੀ ਆ। ਮਨ ਨੂੰ sukoon ਮਿਲ ਰਿਹਾ, ਬਹੁਤ ਜ਼ਿਆਦਾ sukoon ਮਿਲ ਰਿਹਾ ਮਨ ਨੂੰ ਦੇਖ ਕੇ। ਆਹ ਵੇਖੋ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਪੰਛੀ। ਵੈਸੇ ਮੈਂ ਉਡਾਉਣਾ ਨਹੀਂ ਚਾਹੁੰਦਾ, ਪਰ ਤੁਹਾਡੀ ਵੀਡੀਓ ਲਈ ਉਡਾ ਕੇ ਦੇਖਦਾ ਥੋੜ੍ਹਾ ਜਿਹਾ, ਇੱਕ ਕੋਈ ਪੱਥਰ ਵਗੈਰਾ ਮਾਰ ਕੇ। ਵੇ ਤਾਂ ਫੇਰ ਦੁਬਾਰੇ ਜਾਣਗੇ ਇੱਥੇ ਆ ਕੇ ਇਹ। ਤੇ ਆਹ ਦੇਖਦੇ ਰਹੋ ਤੁਸੀਂ।
ਆਹ ਦੇਖੋ, ਆਹ ਉੱਡੇ ਦੇਖੋ, ਆਹ ਵੇਖੋ ਕਿੰਨੇ ਪਿਆਰੇ ਲੱਗਦੇ ਨੇ। ਆਹ ਦੇਖੋ ਪੰਛੀ, ਤੇ ਮੈਨੂੰ ਬਹੁਤ ਸੋਹਣਾ ਲੱਗ ਰਿਹਾ। ਤੇ ਬਾਏ ਬਾਏ ਸਾਰਿਆਂ ਨੂੰ। ਤੇ ਮੈਂ ਇੱਥੇ ਬਹਿ ਕੇ 10 ਮਿੰਟ ਦੇਖਦਾ ਪੰਛੀਆਂ ਨੂੰ। ਆ ਲਓ ਜੀ।